ਸਭ ਤੋਂ ਪਹਿਲਾਂ ਟੀ 2 ਵਾਲੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਗਰੇਵਾਲ ਸਾਹਿਬ ਦੇ ਦਾ ਕਿਉਂਕਿ ਬਾਲਾ ਹੀ ਸੱਚ ਬੋਲਦੇ ਆ ਮੈਨੂੰ ਵੀ ਬਹੁਤ ਕੱਬੇ ਆ ਕਿਉਂਕਿ ਇਹਨਾਂ ਨੂੰ ਦੇਖ ਦੇ ਕੇ ਹੀ ਮੈਂ ਸਿੱਖਿਆ ਵਾਗਰਾ ਕਿਉਂਕਿ ਸਾਨੂੰ ਅਸੀਂ ਤਾਂ ਤਜਰਬਾ ਮੇਰਾ ਬਹੁਤ ਘਟਾਗਰਾ ਕਿਉਂਕਿ ਗਰੇਵਾਲ ਸਾਹਿਬ ਜਿਹੜੇ ਆ ਗਏ ਆ ਅਸਮਾਨ ਨੇ ਮੈਂ ਜ਼ਮੀਨ ਆਗਰਾ ਤੇ ਕਹਿੰਦਾ ਪਾਬ ਸੱਚ ਬੜਾ ਚੁਭਦਾ ਹੁੰਦਾ ਵਾ ਅੱਜ ਬੜੀ ਮਨ ਨੂੰ ਖੁਸ਼ੀ ਮਿਲ ਰਹੀ ਆ ਵੀ ਮੈਂ ਹੁਣ 12 ਸਾਲਾਂ ਬਾਅਦ ਵੈ ਸਹੀ ਟਿਕਾਣੇ ਤੇ ਪਹੁੰਚਾ ਮਕਰ ਤੋ ਇੱਕ ਟਿਕਾਣਾ ਲੱਭਦੇ ਲੱਭਦੇ ਨੂੰ ਕਈ ਵਾਰੀ ਸਾਡੇ ਹਲਕੇ ਤੇ ਬਚੋਲੇ ਬਚੂਲੇ ਢਿੱਲੇ ਛਿਕੇ ਕਰਾ ਜਿਹੜੇ ਅੱਜ ਤੱਕ ਟਿਕਟੂ ਬਾਣੀਆਂ ਉਹਨਾਂ ਨੂੰ ਦਿਖਿਆ ਨਹੀਂ ਕਰਾ ਤੇ ਬਚੋਲੇ ਦਾ ਵੀ ਗੱਲ ਕਰਾਂਗੇ ਕਰਾਂ ਵੈਸੇ ਨਾ ਅੱਜ ਕੱਲ ਇੱਕ ਬੜੀ ਮਨ ਨੂੰ ਠੇਸ ਪਹੁੰਚਦੀ ਆ ਵੀ ਭਾਜੀਪੀ ਨੂੰ ਕਈ ਲੋਕ ਕਿਸਾਨਾਂ ਦੇ ਪ੍ਰਤੀ ਜ਼ਹਿਰ ਭਰ ਰਹੇ ਨੇ ਕਰਾ ਉਹ ਕਹੇ ਸਭ ਕਿਸਾਨ ਵਿਰੋਧ ਦੀ ਪਾਰਟੀ ਆ বিজেপি ਜਿਹੜੇ ਸਾਡੇ ਲੀਡਰ ਆਵੇ ਹੈਗੇ ਆ ਉਹ ਉਹਨਾਂ ਦੀ ਆ ਵਿਚਾਰਧਾਰਾ ਦਿਨੋਦਨ ਬਣਾਈ ਜਾ ਰਹੀ ਆ ਹੁਣ ਜਿਵੇਂ ਆਪਾਂ ਮੰਨ ਲਓ ਕੰਗਰਾਂਵਾ ਸਾਡੀ ਐਮਪੀ ਆ ਉਹਨਾਂ ਦੀ ਫਿਲਮ ਹਜੇ ਆਈ ਨਹੀਂ ਰਿਲੀਜ਼ ਹੋਈ ਨਹੀਂ ਤੇ ਉਹਦੇ ਵਿਰੋਧ ਹੁਣ ਲੱਗ ਗਿਆ ਝੰਡੇ ਲੈ ਲੈ ਕੇ ਕਈ ਆ ਜਾਂਦੇ ਨੇ ਬੇਨਕਾਬੇ ਪਰ ਬੁੱਢਾਂ ਨਾਲ ਆਏ ਨੂੰ 20 ਸਾਲ ਹੋ ਗਏ ਨੇ ਪਰ ਹਜੇ ਤੱਕ ਚੰਡੇ ਲੈ ਕੇ ਉੱਥੇ ਕੋਈ ਨਹੀਂ ਪਹੁੰਚਿਆ ਕਰ ਚਿੱਟੇ ਨਾਲ ਨੌਜਵਾਨ ਰੋਜ਼ ਮਰਦੇ ਨੇ ਕਰਾ ਹਾਂ ਅਸੀਂ ਫਿਲਮਾਂ ਦਾ ਵਿਰੋਧ ਕਰ ਸਕਦੇ ਹਾਂ ਜਿਹੜੀ ਅਜੇ ਸੈਂਸਰ ਤੱਕ ਨਹੀਂ ਹੋਈ ਕਿਦਾ ਚਿੱਟੇ ਨਾਲ ਨੌਜਵਾਨ ਮਰਦੇ ਕੁੜੀਆਂ ਮਾਰੀਆਂ ਨੇ ਕਰਾ ਉਹਦੇ ਵਾਸਤੇ ਯਾਨੀ ਕਹਿੰਦਾ ਪਾਬ ਕੋਈ ਚੰਡੇ ਲੈ ਕੇ ਨਹੀਂ ਆ ਰਿਹਾ ਆ ਰਿਹਾ ਕਰ ਇੱਥੇ ਕਰ ਇੱਥੇ ਸਾਰਾ ਕੰਮ ਆਵਾਤਾਵਾ ਹੋਇਆ ਪਿਆ ਵਾ ਚੌਥੇ ਦਿਨ ਇੱਥੇ ਭਗਵੰਤ ਮਾਨ ਜੀ ਮੰਤਰੀ ਬਦਲ ਲੈਂਦੇ ਆ ਉਹ ਮੰਤਰੀ ਬਦਲਦਾ ਵੀ ਕਾਰਨ ਕੋਈ ਲੋਕਾਂ ਵਾਸਤੇ ਨਹੀਂ ਆ ਉਹ ਕਹਿੰਦੇ ਜਿੰਨੇ ਵੀ ਐਮਪੀ ਲ ਬਣੇ ਹੋਏ ਨੇ ਸਾਰੇ ਨੂੰ ਮੰਤਰੀ ਬਣਾ ਬਣਾ ਕੇ ਝੂਰੇ ਦਬੋਣੇ ਵੱਡੀ ਗੱਡੀ 'ਚ ਵੱਡੀ ਗੱਡੀ 'ਚ ਝੂਰੇ ਦਬੋਣੇ ਆ ਉਸ ਤੋਂ ਬਾਅਦ ਇਹਨਾਂ ਦੇ ਪੱਤੇ ਵਧਾਉਣੇ ਆ ਇਹਨਾਂ ਦੇ ਤੰਗਾ ਵਧਾਉਣੀਆਂ ਨੇ ਆਹੀ ਇਹਨਾਂ ਦਾ ਮੋਟਿਵ ਹੈ ਇਹਨਾਂ ਦਾ ਤੀਜੇ ਦਿਨ ਭਗਵੰਤ ਮਾਨ ਜੀ ਕਹਿੰਦਾ ਸਾਡੀ ਬਿੱਲੀ ਸਾਨੂੰ ਹੀ ਮਿਆਉ ਮਿਆਉ ਆਹ ਕਹਾਵਤ ਤੁਸੀਂ ਸੁਣੀ ਹੋਣੀ ਆ ਭਗਵੰਤ ਮਾਨ ਤੀਜੇ ਦਿਨ ਚਲੇ ਜਾਂਦੇ ਉਥੇ ਪੱਲਾ ਟਕੇ ਕਹਿ ਦਿੰਦੇ ਨੇ ਕਰਜਾ ਵਧਾਓ ਜੀ ਪੰਜਾਬ ਦਾ ਕਰਜਾ ਹੋਰ ਵਧਾਓ ਸਾਨੂੰ ਕਰਜੇ ਦੀ ਲੋੜ ਆ ਕਦੇ ਨਹੀਂ ਕਹਿੰਦੇ ਬਿਤੇ ਹੜਤਾਲ ਬਣਾ ਦਈਏ ਜੀ ਆਪਾਂ ਕਿਉਂਕਿ ਦੇਖੋ ਜੀ ਕੇਂਦਰ ਦੀ ਸਰਕਾਰ ਕਿੰਨੇ ਫੰਡ ਦੇ ਰਹੀ ਆ ਉਹ ਤਾਂ ਫੰਡ ਦੇ ਦੇ ਸਕਦੀ ਆ ਲੋਣੇ ਤਾਂ ਇਹਨਾਂ ਦੇ ਆ ਆ ਸਾਰੇ ਖਾਈ ਜਾਂਦੇ ਆ ਰਾਸ਼ਨ ਘਰ ਦੇ ਇਹਨਾਂ ਨੇ ਘੜ ਤੇ ਕਿਰਾ ਸਾਰੇ ਮੈਂ ਗਰਿਆਲ ਸਾਹਿਬ ਜੀ ਦਾ ਧੰਨਵਾਦ ਕਰਦਾ ਮਾਂ ਵਿੱਕੀ ਚੌਧਰੀ ਦਾ ਧੰਨਵਾਦ ਕਰਦਾ ਮਾਂ ਜਿਹੜੇ ਵਿਚੋਲੇ ਦਾ ਰੋਲ ਅਦਾ ਕੀਤਾ ਤੇ ਆਪਣੇ ਵਿਜੇ ਜੈਨ ਦਾ ਕਰਦਾ ਮਾਂ ਸਭ ਤੋਂ ਵਧੀਆ ਗੱਲ ਮੈਨੂੰ ਮੇਜਰ ਭਾਜੀ ਦੇ ਤਾਲ ਸਾਡੇ ਇਲਾਕੇ ਦੇ ਨਿਕਰਾ ਇਹਨਾਂ ਚ ਬਲ ਫੇਰ ਐ ਨਹੀਂ ਕਿਰਾ ਕੋਈ ਨਹੀਂ ਬਲ ਫੇਰ ਵਾਲਾ ਬੰਦਾ ਮੈਨ ਨਾਲ ਚੱਲਦਾ ਹੀ ਨਹੀਂ ਕਿਰਾ ਕਹਿੰਦਾ ਭਾਪਾ ਹਾਂਜੀ ਪਹਿਲਾਂ ਕਿਹੜੀ ਪਾਰਟੀ ਵਿੱਚ ਸੀਗੇ ਪਹਿਲਾਂ ਇਹ ਪਾਰਟੀ ਮੈਂ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਉਹਦੇ ਵਿੱਚ ਮੈਂ ਸੀਗਾ ਤੇ ਹੁਣ ਛੱਡਣ ਦਾ ਤੁਸੀਂ ਕਾਰਨ ਪੁੱਛੋਗੇ ਮੈਨੂੰ ਪਤਾ ਹੀ ਆ ਜਰਾ ਮੈਨੂੰ ਪਤਾ ਵਾ ਵੀ ਤੁਸੀਂ ਵੀ ਬੱਤੀਆਂ ਫੱਟ-ਫੱਟ ਕੇ ਅੱਗੇ-ਅੱਗੇ ਹਾਂ ਗੱਲ ਤੁਸੀਂ ਮੈਨੂੰ ਪਤਾ ਹੋਰ ਕੀ ਤੋਰਨੀ ਮੈਨੂੰ ਪਤਾ ਹੀ ਆ ਹੁਣ ਪਾਰਟੀ ਦਾ ਮਤਲਬ ਕੀ ਹੁੰਦਾ ਵਾ ਵਿਰੋਧੀ ਪਾਰਟੀ ਦਾ ਮਤਲਬ ਹੁੰਦਾ ਵਾ ਮੁੱਦਿਆਂ ਨੂੰ ਚੱਕਣਾ ਸਰਕਾਰ ਨੂੰ ਜਗਾਉਣਾ ਆ ਅਕਾਲੀ ਕੀ ਕਰ ਰਹੇ ਆ ਫਲਾਨੀ ਬੀਬੀ ਹਟਾ ਦੀ ਘਰ ਵਾਪਸੀ ਫਲਾਨੀ ਹਟ ਗਈ ਘਰ ਵਾਪਸੀ ਤਿੰਨ ਸਾਲਾਂ ਤੋਂ ਆਹੀ ਹੋ ਰਿਹਾ ਵਾ ਐਨਾ ਕੋ ਤਾਂ ਵੱਡੇ ਵੱਡੇ ਗਨਮੈਨ ਹੈਗੇ ਆ ਸਾਡੇ ਕੋਲ ਕੋਈ ਗਨਮੈਨ ਹੈ ਨਹੀਂ ਇਸ ਤਾਮ ਘਰਾਂ ਵਿੱਚ ਜਾਂਦੇ ਆ ਸਾਨੂੰ ਲੋਕੀ ਸਾਡੇ ਨਾਲ ਕੁੱਤੇ ਖਾਣੀ ਕਰਦੇ ਆ ਉਹੀ ਗੱਲ ਬਾਤ ਆ ਜਾਂਦੀ ਮੰਨਤੂ ਤੇ ਆਲੀ ਦੀ ਸੋਚ ਤੇ ਨਾ ਕਾਲੀ ਗੱਲ ਵੀ ਸ਼ਾਮਲ ਹੋਇਆ ਨਾਦੀਮਾ ਕਾਲੀ ਦੇ ਦੇਖੋ ਜੀ ਇੱਕ ਕੱਲੀ ਐਮਐਲਏ ਦੀ ਸੋਚ ਨਾਲ ਨਹੀਂ ਆਪਾਂ ਚੱਲ ਸਕਦੇ ਕਰਾ ਜਦੋਂ ਆਪਾਂ ਪਾਰਟੀ ਜੁਆਇਨ ਆਪਾਂ ਕਰਨੀ ਹੈ ਹੁਣ ਆਪਾਂ ਐਮਐਲਏ ਸਾਹਿਬ ਕੋਈ ਗੱਲ ਨਹੀਂ ਆ ਆਪਦਾ ਕੰਮ ਕਰੀ ਜਾਂਦੇ ਨੇ ਉੱਥੇ ਕੋਈ ਗੱਲ ਨਹੀਂ ਜਵੇਂ ਵੀ ਹੈਗਾ ਵਾ ਮੈਂ ਇੱਕ ਤੁਹਾਡੇ ਨਾਲ ਇੱਕ ਵਾਦਾ ਕਰਦਾ ਵਾਂ ਵੀ ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਜੋਇਨ ਕੀਤੀ ਸੀਗੀ ਬੜੀ ਹਾਲਤ ਉਹਨਾਂ ਦੀ ਖਸਤਾ ਸੀਗੀ ਮੈਂ ਆਪਦੇ ਯਤਨ ਅਸਰ ਤੇ ਸਦਕੇ ਕਿਰਾ ਆਪਣਾ ਮੈਂ ਯੋਗਦਾਨ ਪਾਇਆ ਇਹਨਾਂ ਨੂੰ ਐਟ ਐਮ ਐਲ ਐ ਮੈਂ ਬਣਾ ਬਣਾਉਣ ਵਿੱਚ ਮੇਰਾ ਯੋਗਦਾਨ ਸੀਗਾ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਆ ਮੈਂ 2 ਸਾਲ ਪਾਰਟੀ ਦੇ ਵਿੱਚ ਰਿਹਾ ਮੈਂ ਪਾਰਟੀ ਛਵੀ ਨੂੰ ਖਰਾਬ ਨਹੀਂ ਕੀਤਾ ਹੁਣ ਵੀ ਮੈਂ ਗਰਿਆਲ ਸਾਹਿਬ ਨੂੰ ਬੇਨਤੀ ਕਰ ਰਹਾ ਵਾਂ ਵੀ ਜੇ ਅਸੀਂ ਕੋਈ ਗਲਤੀ ਕਰਿਓ ਕਰਦੇ ਆ ਸਾਡੇ ਕੰਨੇ ਜਰੂਰ ਖਿੱਚਨੇ ਆ ਕਿਉਂਕਿ ਇਹਨਾਂ ਨੂੰ ਤਜਰਬਾ ਹੈ ਸਾਨੂੰ ਤਜਰਬਾ ਹੈ ਨਹੀਂ ਕਿਰਾ ਹਾਂ ਸਾਨੂੰ ਘੂਰ ਲਗੇ ਅਸੀਂ ਯਾਨੀ ਕਹਿੰਦਾ ਵਾਬ ਜੇ ਸਾਡੇ ਗਲਤੀਆਂ ਦੇ ਗਰਿਆ ਸਾਹਿਬ ਤੁਸੀਂ ਹਲਾਸ਼ੀਰੀ ਦੇਣ ਲੱਗੇ ਫੇ ਕੱਲ ਨੂੰ ਅਸੀਂ ਵੀ ਫੇ ਡਾਕੇ ਮਾਰਾਂਗੇ ਚੋਰ ਚੋਰੀ ਕਰਾਂਗੇ ਅਕਾਲੀ ਗਲਦਾ ਜ਼ਿਕਰ ਕਰਤਾ ਹਨੀ ਬਿੱਟੂ ਪਾਜਪਾ ਦੇ ਵਿੱਚ ਨੇ ਤੁਸੀਂ ਅਕਸਰ ਕਹਿੰਦੇ ਸੀ ਰਵਨੀਤ ਬਿੱਟੂ ਆ ਮੈਂ ਅਕਸਰ ਵਿਰੋਧ ਕਰਦਾ ਰਹਾਂਗਾ ਹੁਣ ਰਵਨੀਤ ਬਿੱਟੂ ਦੇ ਨਾਲ ਨਹੀਂ ਟਿੱਡੂ ਬਾਣੀਆ ਜਾਂ ਵਿਰੋਧ ਕਰ ਦੇਖੋ ਜੀ ਉਹ ਤਾਂ ਤੁਸੀਂ ਬੱਤੀਆਂ ਬਣਾਮ ਲਾ ਕੇ ਹੋਰੀ ਮੂੰਚ ਪਉਣ ਲੱਗੇ ਬਾਹਰ ਜਿ ਲੈ ਲਿਓ ਐਂਟਰੀ ਅੱਜ ਅੱਜ ਆ ਇੱਥੇ ਤਾਂ ਕਸੀਮ ਤੇ ਰੱਖੋ ਕਰੋ ਤੇ ਕੋਈ ਰਵਨੀਤ ਦੇਖੋ ਜੀ ਗਰੇਵਾਲ ਸਾਹਿਬ ਦੇ ਕਹੇ ਤੇ ਤੁਸੀਂ ਕਾ ਜੋਇਨ ਕਰ ਲਿਆ ਉਹ ਸਾਨੂੰ ਸਪਾਉਣ ਗਿਆ ਪਰ ਰਵਨੀਤ ਬਿੱਟੂ ਵੀ ਭਾਜਪੀ ਦੇ ਲੀਡਰ ਨੇ ਕਿ ਉਹਨਾਂ ਨਾਲ ਦੇਖੋ ਜੀ ਗਰੇਵਾਲ ਸਾਹਿਬ ਵੀ ਕਹਿੰਦੇ ਸੀਗੇ ਜਿਹੜਾ ਬੰਦਾ ਭਾਜਪੀ ਦੀ ਸੋਚ ਤੇ ਆ ਗਿਆ ਉਹ ਸਾਡਾ ਹੀ ਆ ਜੀ ਕਰਦਾ ਫੜ ਕੋਈ ਬੱਚਾ ਨਹੀਂ ਕੋਈ ਬਿੱਟੂ ਬਾਜੀ ਕੋਈ ਕਰਸ ਮੇਰਾ ਵੱਡਾ ਭਰਾਵਾ ਪਹਿਲਾਂ ਵੀ ਆ ਤੁਹਾਨੂੰ ਪਤਾ ਵੀ ਸੌਤੋਂ ਬਾਅਦ ਮੈਂ ਧਰਨੇ ਲਾਏ ਆ ਉਹਨਾਂ ਦੇ ਖਿਲਾਫਾਂ ਵਿੱਚ ਚੋਣਾ ਲੜੀਆਂ ਨਿਕਲ ਆ ਤੇ ਮੈਂ ਭਾਂਡੇ ਸਾਰੇ ਵੇਚਤੇ ਰਵਨੀ ਬਿੱਟੂ ਦੇ ਚੋਣ ਲੜਦੇ ਲੜਦੇ ਮੈਂ ਭਾਂਡੇ ਸਾਰੇ ਪੈਸਿਆਂ ਦਾ ਵੀ ਜ਼ਿਕਰ ਕੀਤਾ ਸੀ ਕਿ ਆਹੀ ਪੁੱਤੇ ਨਾਲੇ ਦੇ ਪੈਸੇ ਜਿਹੜੇ ਆ ਬੁੱਢ ਨਾਲੇ ਪਾਇਓ ਤਾਂ ਗੱਲ ਹੋਈ ਸੀ ਬਾਅਦ ਚ ਦਾਦਾ ਗਿਆ ਹੁਣ ਕੱਲ ਸਾਰੇ ਬੋਲ ਇੱਥੇ ਖੁੱਲ ਜਣਾ ਤੇ ਤਾਂ ਇਹ ਕਹਿੰਦਾ ਵੀ ਅੱਜ ਹੀ ਪਾਰਟੀ ਜੁਆਇਨ ਕਰਾਓ ਤੇ ਅੱਜ ਹੀ ਟਿੱਡੂ ਵਾਲਿਆਂ ਨੂੰ ਬਾਹਰ ਕਢਾਓ ਤੁਹਾਡਾ ਇਹ ਮਕਸਦ ਬਣਿਆ ਹੋਇਆ ਵਾ ਪੈਸੇ ਦਾ ਹਿਸਾਬ ਦਾ ਵੀ ਆਪਾਂ ਕਰ ਲਾਂਗੇ ਪੈਸੇ ਤਾਂ ਜਿਹੜੇ ਪਹਿਲਾਂ ਵੀ ਆਏ ਆ ਕੇਂਦਰ ਵੱਲੋਂ ਵੀ ਆ ਰਹੇ ਆ ਜੀ ਆਪਣੇ ਭਗਵਾਨਦਮਾਨ ਦੇ ਯਾਨੀ ਕੋਲ ਦਾ ਕੁਝ ਵੀ ਹੈ ਨਹੀਂ ਕਿਦਾ ਆ ਤਾਂ ਇੱਕ ਕਿਸਮ ਦਾ ਸਾਡੇ ਨਾਲ ਡਰਾਮਾ ਹੋ ਗਿਆ ਵਾ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗਰਿਆਲ ਸਾਹਿਬ ਬੈਠੇ ਆ ਮੈਂ ਇਹਨਾਂ ਦੀ ਸੋਚ ਮੈਂ ਇਹਨਾਂ ਦੀ ਪੜ੍ਹੀ ਆ ਅਸੀਂ ਇੱਕ ਘੰਟਾ ਗੱਲਾਂ ਕੀਤੀਆਂ ਨੇ ਜਿਹੜੇ ਗਰਿਆਲ ਸਾਹਿਬ ਨੇ ਆ ਵੀ ਕਿਸਾਨਾਂ ਦੇ ਬਹੁਤ ਯਾਨੀ ਇਹਨਾਂ ਨੂੰ ਤਕਲੀਫਾਂ ਹੁੰਦੀਆਂ ਨੇ ਜੋ ਕਿਸਾਨ ਦੁਖੀ ਹੁੰਦੇ ਆ ਵਾ ਕੋਈ ਵਾਰ ਨਾ ਕੋਈ ਗੱਲ ਸਮਝਣ ਦੇ ਵਿੱਚ ਜਿਹੜੇ ਆ ਜੱਥੇਬੰਦੀ ਦੇ ਜਿਹੜੇ ਲੀਡਰ ਜੀ ਆ ਨਾ ਆ ਚੰਗੀ ਗੱਲ ਦੱਸਦੇ ਨਹੀਂ ਆ ਜੇ ਕਿਸਾਨ ਪੈਰਾਂ ਤੇ ਖੜਾ ਹੋ ਗਿਆ ਜੱਥੇਬੰਦੀ ਦੇ ਜਿਹੜੇ ਵੱਡੇ ਲੀਡਰ ਨੇ ਕਰਾ ਉਹਨਾਂ ਦੇ ਪੈਰ ਯਾਨੀ ਕਹਿੰਦਾ ਪਾਪ ਉਹਨਾਂ ਦੇ ਹੱਥ ਕੁਛ ਨਹੀਂ ਆ ਪਤਾਮ ਗੁਰਿਆਲ ਸਾਹਿਬ ਨੂੰ ਬੇਨਤੀ ਕਰਦੇ ਆਂ ਵੀ ਅਸੀਂ ਕਿਸਾਨਾਂ ਦਾ ਅਨਖਾਨੇ ਇਹਨਾਂ ਦੀ ਬੜੀ ਵਧੀਆ ਸੋਚ ਕਿਸਾਨਾਂ ਦੇ ਪਰ ਆਹ ਸੰਭਵ ਫੇਰ ਹੋ ਸਕਦਾ ਵਾ ਜਦੋਂ ਸਾਡੀ ਸਰਕਾਰ ਇੱਥੇ ਆਊਗੀ ਅਸੀਂ ਜਿੰਨੇ ਵੀ ਅਸੀਂ ਪੈਸੇ ਇੱਕ ਦੇ ਰਹਿਆਂ ਮਨਦੋਸਿਆਂ ਨੇ ਕਾਫੀ ਸਲਾਈ ਵਾਰੇ ਵੀ ਦੱਸਿਆ ਵਾ ਕਿ ਇੱਥੇ ਐਸੇ ਆ ਰਹੇ ਆ ਇੱਥੇ ਬੱਚਿਆਂ ਨੂੰ ਅਸੀਂ ਸਸਕਾਰ ਰਹੇ ਆ ਪਰ ਜਿੰਨੇ ਵੀ ਪੈਸੇ ਆਉਂਦੇ ਨੇ ਆ ਭਗਵੰਤ ਮਾਨ ਜੀ ਕਾਲਾ ਮਾਲਾ ਕਰੀ ਜਾਂਦਾ ਵਾ ਪਤਾ ਨਹੀਂ ਲੱਗਦਾ ਕਿੱਥੇ ਜਾਂਦਾ ਹੋਰ ਇਹਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ ਆ ਉਹ ਜੀ ਭਗਵੰਤ ਮਾਨ ਕਹਿੰਦਾ ਲਗਾਤਾਰ ਜਾਈ ਜਾਵੇ ਜਿੱਦਾਂ ਭਗਵੰਤ ਮਾਨ ਨੇ ਤਾਂ ਜੀ ਬੇੜਾ ਕਰਕੇ ਕਰਤਾ ਜੀ ਸਾਡੇ ਪੰਜਾਬ ਦਾ ਗਰਾਂ ਇਹ ਐਨਓਸੀ ਦੇ ਨੇ ਬਦਲ ਲੱਗਦਾ ਰੋਜ਼ ਇੱਥੇ ਵਿਧਾਨ ਸਭਾ ਦੇ ਵਿੱਚ ਆਪਣੀ ਗੱਲਬਾਤ ਹੁੰਦੀ ਆ ਵੀ ਐਨਓਸੀਆਂ ਲਾਗੂ ਕਰਤੀਆਂ ਨੇ ਗਰਾਂ ਹੁਣ ਐਨਓਸੀ ਦੀ ਲੋੜ ਨਹੀਂ ਆ ਉੱਥੇ ਤਹਿਸੀਲਦਾਰ ਕੋਲ ਜਨ ਜਾਣੇ ਆ ਐਨਓਸੀ ਦੀ ਲੋੜ ਪੈਂਦੀ ਆ ਇਹਨਾਂ ਕੋਲ ਕੰਮ ਚੱਲ ਨਹੀਂ ਰਿਹਾ ਜੀ ਗਰਾਂ ਇਹਨਾਂ ਕੋਲ ਤਜਰਬੇਕਾਰ ਬੰਦੇ ਹੈ ਨਹੀਂ ਗਰਾਂ ਉਹ ਨਵੇਂ-ਨਵੇਂ ਬੰਦੇ ਸ਼ਾਮਲ ਹੋਏ ਨੇ ਅੱਜ ਹਾਂਜੀ ਤੇਰੇ ਸਾਥ ਸ਼ਾਮਲ ਹੋਏ ਨੇ ਸ਼ਾਮਲਤਾ ਜੀ ਜਦੋਂ ਟੀਟੂ ਬਾਣੀਆ ਤੇ ਗਰਿਆਲ ਸਾਹਿਬ ਆਜਣ ਤਾਂ ਪੂਰਾ ਪੰਜਾਬ ਹੀ ਸ਼ਾਮਲ ਹੋ ਗਿਆ ਗਰਾਂ ਪੂਰਾ ਹਲਕਾ ਦਾ ਖਾਵਾ ਗਰਾਂ ਹੋਣ ਵਾਲੇ ਦਿਨਾਂ ਦੇ ਵਿੱਚ ਜਗਰਾਉਂ ਦੇ ਵਿੱਚ ਵੀ ਐਮਐਲਏ ਬੀਜਪੀ ਦਾ ਹੋਊਗਾ ਹਲਕੇ ਦਾਖੇ ਦੇ ਵਿੱਚ ਵੀ ਐਮਐਲਏ ਬੀਜਪੀ ਦਾ ਹੋਊਗਾ ਤੇ ਇੱਥੇ ਮੇਰ ਵੀ ਬਣਾਵਾਂਗੇ ਜਗਰਾ ਅਸੀਂ ਉਹ ਕੰਮ ਨਹੀਂ ਕਰਦੇ ਬਿ ਟਿੱਟੂ ਬਾਣੀ ਨੂੰ ਉਹਦਾ ਨਹੀਂ ਮਿਲਿਆ ਜਿਵੇਂ ਬੈਂਸਾ ਦੀ ਗੱਲ ਕਰ ਲਾ ਕਰ ਲੋ ਪਹਿਲਾਂ ਕਹਿੰਦੇ ਸੀ ਲੁਧਿਆਣਾ ਦਾ ਮੇਰ ਬਣਾਵਾਂਗੇ ਜਗਰਾ ਕਹਿੰਦੇ ਸੀ ਨਾ ਫਿਰ ਇੱਥੇ ਜਲੰਧਰ ਵੀ ਕਰਕੇ ਆਏ ਆ ਟਰੈਕਟਰ ਨਹੀਂ ਮਿਲੀ ਤਾਂ ਕਹਿੰਦੇ ਕਾਰਸ ਬਣੀ ਹੋਗੇ ਸਾਡਾ ਉਹ ਨਹੀਂ ਅਸੀਂ ਇੱਥੇ ਉਹਦੇ ਲੈਣ ਨਹੀਂ ਆਏ ਮਰਨਾ ਕਿਦਾਂ ਸੱਚਾ ਹਾਂ ਸੱਚ ਬੋਲ ਬੋਲ ਕੇ ਮਰਾਂਗੇ ਜਿੱਦਾਂ ਵੀ ਮਰੇ ਅਸੀਂ ਸੱਚ ਬੋਲ ਕੇ ਮਰਾਂਗੇ ਕੋਈ ਗਰਿਆਲ ਸਾਹਿਬ ਵੀ ਸੱਚੀ ਜਿਆਦਾ ਬੋਲਦੇ ਆ ਤੇ ਮੈਂ ਵੀ ਮਗਰ ਮਗਰ ਲੱਗ ਕੇ ਇਹਨਾਂ ਦੇ ਵਿੱਚ ਸੱਚ ਬੋਲ ਜਣਾ ਕਈ ਵਾਰ ਕਰਾ ਸੱਚ ਤੇ ਕੱਚ ਚੁੱਭਦਾ ਬਹੁਤਾ ਹੈ ਤੇ ਚਬੂਗ ਹੋ ਗੀ ਕਿਰਾ ਤੇ ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਸੀਂ ਸਾਰੀ ਬੀ ਜੀ ਪਾਰਟੀ ਤੁਹਾਡੇ ਨਾਲ ਆ ਤੇ ਕੋਈ ਵੀ ਦੁੱਖ ਤਕਲੀਫ ਆ ਅਸੀਂ ਤੁਹਾਡੇ ਨਾਲ ਆ ਪਰ ਇਹਨਾਂ ਤੋਂ ਬਚੋ ਜਿਹੜੇ ਤੁਹਾਨੂੰ ਗੁੰਮਰਾ ਕਰ ਰਿਹਾ ਓਕੇ ਜੀ ਬਹੁਤ ਅੱਛਾ ਓਏ ਇੱਕ ਮਿੰਟ ਆ ਜਾ ਇੱਕ ਮਿੰਟ ਆ ਜਾ ਬੱਸ ਇੱਕ ਮਿੰਟ ਸਾਜੀ ਹਾਂ ਹਾਂਜੀ ਠੀਕ ਹੈ ਲੱਗ ਗਿਆ ਸਰ ਹਾਂਜੀ ਹਾਂਜੀ ਗਰੇਵਾਲ ਸਾਹਿਬ ਸ਼ਾਮਲ ਹੋਏ ਟਿੱਟੂ ਬਾਣਿਆ ਜੀ ਕਿੰਨੇ ਸਾਥੀ ਹੋਏ ਪਹਿਲਾਂ ਤਾਂ ਆਪ ਸਭ ਦਾ ਸਵਾਗਤ ਆ ਜੀ ਤੋ ਸੀ ਸਮਾ ਕੱਢਿਆ ਔਰ ਦੂਜੀ ਗੱਲ ਜਿਹੜੀ ਆ ਅੱਜ જય ਪ੍ਰਕਾਸ਼ ਜੈਨ ਜੀ ਤੀਤੂ ਬਾਣੀਆ ਜਿੰਨਾਂ ਨੂੰ ਅਸੀਂ ਕਹਨੇ ਆ ਉਹਨਾਂ ਦੇ ਸਾਥੀ ਸਾਰੇ ਯੋਗਪੁਰਸ਼ ਦੀਨदयाल उपाध्याय ਜੀ ਦੀ ਸੋਚ ਤੇ ਪਹਿਰਾ ਦੇਣ ਲਈ ਸਾਡੇ ਨਾਲ ਜੁੜ ਬੈਠੇ ਆ ਉਹਦੇ 'ਚ ਉਹਨਾਂ ਦਾ ਮੈਂ ਸਾਰਿਆਂ ਦਾ ਸਵਾਗਤ ਕਰਦਾ ਯੋਗਪੁਰਸ਼ ਦੀਨदयाल उपाध्याय ਜੀ ਨੇ ਸਾਨੂੰ ਇੱਕ ਆਤਮ ਮਨਵਦਰਸ਼ਨ ਦੀ ਸੋਚ ਦਿੱਤੀ ਆ ਜਿਹੜੀ ਭਾਜਪਾ ਲੈ ਕੇ ਚੱਲਦੀ ਆ ਉਹ ਕੀ ਆ ਕਿ ਜਿਹੜਾ ਆਖਰੀ ਵਿਅਕਤੀ ਆ ਜਦੋਂ ਤੱਕ ਜਿਹਦੇ ਸਿਰ ਤੇ ਛੱਤ ਨਹੀਂ ਜਿਹਦੇ ਤਨ ਨੂੰ ਕੱਪੜਾ ਨਹੀਂ ਜਿਹਦੇ ਪੇਟ ਨੂੰ ਰੋਟੀ ਨਹੀਂ ਜਦੋਂ ਤੱਕ ਉਹਦਾ ਭਲਾ ਨਹੀਂ ਹੋਏਗਾ ਉਦੋਂ ਤੱਕ ਦੇਸ਼ ਸਮਾਜ ਦਾ ਭਲਾ ਨਹੀਂ ਹੋ ਸਕਦਾ ਉਹ ਸੋਚ ਨੂੰ ਲੈ ਕੇ ਅਸੀਂ ਸਾਰੇ ਚੱਲਦੇ ਆ ਸਾਡੇ ਚ ਨਾ ਕੋਈ ਬੜਾ ਨਾ ਕੋਈ ਛੋਟਾ ਇਹ ਭਾਜਪਾ ਦੀ ਸੋਚ ਆ ਔਰ ਇਸਤੇ ਹੀ ਪਹਿਰਾ ਦਿੰਨੇ ਆ ਅਸੀਂ ਪੂਰੇ ਦੇਸ਼ 'ਚ ਔਰ ਉਸੇ ਲਈ ਕੋਸ਼ਿਸ਼ ਕਰ ਰਹੇ ਆ ਇਸੇ ਲਈ ਮੋਦੀ ਜੀ 80 ਕਰੋੜ ਲੋਕਾਂ ਨੂੰ ਦੇਸ਼ 'ਚ ਢਿੱਡ ਭਰਨ ਲਈ ਅਨਾਜ ਜਿਹੜਾ ਉਹਨਾਂ ਦੀ ਸਰਕਾਰ ਸਾਡੀ ਦੇ ਰਹੀ ਆ ਔਰ ਉਹ ਮਿਲ ਵੀ ਰਿਹਾ ਕਈ ਜਗ੍ਹਾ ਉਹ ਅਲੱਗ ਗੱਲ ਆ ਕਿ ਸਟੇਟ ਗਵਰਨਮੈਂਟਸ ਦੇ ਥਰੂ ਜਾਣਾ ਹੁੰਦਾ ਕਿਤੇ ਕੋਈ ਕਮੀਆਂ ਰਹਿ ਜਾਂਦੀਆਂ ਨੇ ਉਹ ਕਮੀਆਂ ਵੀ ਜਦੋਂ ਪਤਾ ਲੱਗਦੀਆਂ ਉਹ ਵੀ ਦੂਰ ਕਰਾਂਗੇ ਬਾਕੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅੰਦਰ ਵੀ ਜਗ੍ਹਾ ਜਗ੍ਹਾ ਸਾਡੀ ਮੈਂਬਰਸ਼ਿਪ ਵੀ ਚੱਲ ਰਹੀ ਹੈ ਔਰ ਲੋਕਾਂ ਦੇ ਨਾਲ ਅਸੀਂ ਸੰਪਰਕ ਕਰ ਰਹੇ ਹਾਂ ਮੈਂ ਸਮਝਦਾ ਟੀਟੂ ਜੀ ਇਹ ਸਾਰੇ ਕੰਮ ਦੇ ਵਿੱਚ ਇਹਨਾਂ ਦੇ ਸਾਰੇ ਸਾਥੀ ਅੱਗੇ ਯੋਗਦਾਨ ਪਾਉਣਗੇ ਔਰ ਲੋਕਾਂ ਦੀ ਸੇਵਾ 'ਚ ਹਮੇਸ਼ਾ ਖੜੇ ਰਹਿਣਗੇ ਮੈਂ ਇਹਨਾਂ ਦਾ ਸਵਾਗਤ ਕਰਨਾ ਸਾਰਾ ਠੀਕ ਹੈ ਜੀ ਹੋਰ ਕੋ ਪੁੱਛਣਾ ਚਾਹਾਂਗਾ ਗੱਲ ਕਰੀਏ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ ਹਾਂ ਜੀ ਜਿਵੇਂ ਦੇਖਦੇ ਹੋ ਕਾਂਗਰਸ ਨੇ ਆਪਣੀ ਰਣਨੀਤੀ ਦਾ ਜ਼ਿਕਰ ਕੀਤਾ ਪਾਜਬਾ ਆਪਣੀ ਰਣਨੀਤੀ ਦਾ ਜ਼ਿਕਰ ਕਰ ਰਹੀ ਹੈ ਪਰ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਰਸਤਾ ਹੈਗਾ ਉਹਨੂੰ ਲੈ ਕੇ ਕਿਤਨੇ ਜਿਹੇ ਸਵਾਲ ਉੱਠੇ ਦੇਖੋ ਪਹਿਲੀ ਗੱਲ ਤਾਂ ਰਸਤਾ ਬੰਦ ਨਹੀਂ ਕੀਤਾ ਹੋਇਆ ਪਹਿਲੀ ਗੱਲ ਇਹ ਸਮਝ ਲਓ ਜਿਹੜੀ ਇਹ ਗੱਲ ਬੋਲਦੇ ਆ ਨਾ ਲੋਕ ਇਹ ਝੂਠ ਬੋਲਦੇ ਆ ਪਾਜ-ਪਾਤ ਤੇ ਇਲਜ਼ਾਮ ਲਾਉਂਦੇ ਆ ਸਿਰਫ ਟਰਾਲੀਆਂ ਜਿਹੜੀਆਂ ਨੇ ਜਿਹੜੇ ਘਰ ਬਣੇ ਹੋਏ ਆ ਉਹਨਾਂ ਨੂੰ ਲਿਆ ਕੇ ਦਿੱਲੀ ਸਾਡੀ ਰਾਜਧਾਨੀ ਆ ਉਹਦੇ 'ਚ ਬੈਠਣੀ ਉਸ ਦੀ ਮਨਾਹੀ ਆ ਬਾਕੀ ਤਾਂ ਬੱਸਾਂ ਤੇ ਕਾਰਾਂ ਤੇ ਹੋਰ ਵਹੀਕਲਸ ਤੇ ਸਾਰਿਆਂ ਤੇ ਜਾ ਸਕਦੇ ਆ ਆ ਸਕਦੇ ਆ ਖੁੱਲਾ ਇਹਨਾਂ ਨੂੰ ਔਰ ਇਹ ਰੈਲੀ ਕਰਕੇ ਵੀ ਆਏ ਆ ਉਸ ਤੋਂ ਬਾਅਦ ਜੇ ਕੋਈ ਗੱਲ ਕਹਿੰਦਾ ਉਹ ਝੂਠ ਕਹਿੰਦਾ ਪਹਿਲੀ ਗੱਲ ਇਹ ਆ ਇਹ ਰਸਤਾ ਨਹੀਂ ਇਹ ਰਸਤਾ ਤਾਂ ਜਾਣ ਬੁੱਝ ਕੇ ਇਹਨਾਂ ਨੇ ਇਸ ਤਰ੍ਹਾਂ ਕਰਕੇ ਇੱਥੇ ਹੀ ਬੈਠੇ ਹੋਏ ਆ ਔਰ ਹੂਡਾ ਜੀ ਆਪਣੇ ਹਿਸਾਬ ਨਾਲ ਬਿਆਨ ਦਿੰਦੇ ਆ ਪੋਲਿਟਿਸ਼ੀਅਨ ਜਿਹੜੇ ਆ ਇਸ ਪ੍ਰਸਥਿਤੀ ਦਾ ਨਿਰਮਾਣ ਕਰਨ ਚ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਔਰ ਇਹਨਾਂ ਨੂੰ ਗੁੰਮਰਾਹ ਕਰਨ ਚ ਕਿਸਾਨਾਂ ਨੂੰ ਉਹਨਾਂ ਦਾ ਹੱਥ ਆ ਭਾਜਪਾ ਜਿਹੜੀ ਆ ਮੈਂ ਤੁਹਾਨੂੰ ਇੱਕ ਅੱਜ ਹੋਰ ਚੀਜ਼ ਸੋਚਣਾ ਦੇ ਦਿੰਦਾ ਬਹੁਤ ਜਲਦੀ ਵਿਚਾਰ ਚੱਲ ਰਿਹਾ ਅੱਜ ਤੋਂ 3 ਦਿਨ ਪਹਿਲਾਂ ਸਾਡੇ ਖੇਤੀ ਮੰਤਰੀ ਜਿਹੜੇ ਨੇ ਭਾਰਤ ਸਰਕਾਰ ਦੇ ਮਾਨਯਾ ਸ਼ਿਵਰਾਜ ਸਿੰਘ ਚੋਹਾਨ ਜੀ ਪਹਿਲਾਂ ਮੁੱਖ ਮੰਤਰੀ ਰਹੇ ਮੱਧ ਪ੍ਰਦੇਸ਼ ਦੇ ਉਹਨਾਂ ਦੀ ਮੀਟਿੰਗ ਹੋਈ ਆ 50 ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖਾਂ ਨਾਲ ਲੀਡਰਾਂ ਨਾਲ ਇਸੇ ਤਰ੍ਹਾਂ ਦੇਸ਼ ਦੇ ਅੰਦਰ 800 ਦੇ ਕਰੀਬ ਜਥੇਬੰਦੀਆਂ ਨੇ ਕਿਸਾਨਾਂ ਦੀਆਂ ਉਹਨਾਂ ਨਾਲ ਵੀ ਮੀਟਿੰਗਾਂ ਕਰਕੇ ਕਿਉਂਕਿ ਖੇਤੀ ਜਿਹੜੀ ਹੈ ਨਾ ਉਹ ਜਿਹੜਾ ਜਿਹੜੀ ਇਹ ਗੱਲ ਕਰਦੇ ਆ ਇਹ ਗਲਤ ਕਰਦੇ ਆ ਕਿਸੇ ਜਗ੍ਹਾ ਨਾਰੀਅਲ ਦੀ ਖੇਤੀ ਹੁੰਦੀ ਆ ਕਿਸੇ ਜਗ੍ਹਾ ਕਾਜੂ ਦੀ ਹੁੰਦੀ ਆ ਕਿਸੇ ਜਗ੍ਹਾ ਬਦਾਮ ਦੀ ਹੁੰਦੀ ਆ ਕਿਸੇ ਜਗ੍ਹਾ ਝੋਨਾ ਹੁੰਦਾ ਕਿਸੇ ਜਗ੍ਹਾ ਕਣਕ ਹੁੰਦੀ ਆ ਇਹ ਸਭ ਅਲੱਗ-ਅਲੱਗ ਨੇ ਬਈ ਸੁਣ ਲੋ ਧਿਆਨ ਨਾਲ ਹੈ ਇਹ ਅਲੱਗ-ਅਲੱਗ ਖੇਤੀ ਦੇ ਤਰੀਕੇ ਨੇ ਔਰ ਹਰ 100 ਕਿਲੋਮੀਟਰ ਦੇ ਬਾਅਦ ਜ਼ਮੀਨ ਦੀ ਨੇਚਰ ਬਦਲ ਜਾਂਦੀ ਆ ਪਾਣੀ ਦਾ ਲੈਵਲ ਬਦਲ ਜਾਂਦਾ ਔਰ ਬਾਕੀ ਹੋਰ ਵੀ ਚੀਜ਼ਾਂ ਦੀ ਜ਼ਰੂਰਤ ਅਲੱਗ-ਅਲੱਗ ਹੁੰਦੀ ਆ ਇੱਕ ਜਗ੍ਹਾ ਪੂਰੀ ਇੱਕ ਮੁਸਤੇਸੇ ਕਰਕੇ ਜਿਹੜੀ ਖੇਤੀ ਨੀਤੀ ਬਣਾਉਣ ਦਾ ਕੰਮ ਆ ਜਾਂ ਖੇਤੀ ਦਾ ਜਿਹੜਾ ਸਬਜੈਕਟ ਆ ਉਹ ਸਟੇਟ ਸਬਜੈਕਟ ਏ ਇਸੇ ਕਰਕੇ ਆ ਕਿ ਹਰ ਸਟੇਟ ਆਪਣੇ ਮੁਤਾਬਕ ਉਹਦੀ ਗੱਲਬਾਤ ਕਰੇ ਉਸ ਨਾਲ ਉਹ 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 ਖੇਤੀ ਨੀਤੀ ਦਾ ਨਿਰਮਾਣ ਕਰੇ ਪਰ ਹੁਣ ਜਦੋਂ ਸਟੇਟ ਗਵਰਨਮੈਂਟ ਆਪਣਾ ਜਿਹੜਾ ਦੇਖੋ ਮੈਂ ਅੱਜ ਕਹਿਣਾ ਹਰਿਆਣੇ ਦੇ ਲੋਕ ਦੇਖ ਲੈਣ ਤੁਹਾਡੇ ਮਾਧਿਅਮ ਨਾਲ ਕਹਿ ਰਹੇ ਆ ਪੰਜਾਬ ਦੇ ਅੰਦਰ ਸਰਕਾਰ ਆਮ ਆਦਮੀ ਪਾਰਟੀ ਦੀ ਹਰਿਆਣੇ 'ਚ ਅਸੀਂ ਕਿੰਨੀਆਂ ਸੁਵਿਧਾਵਾਂ ਦਿੱਤੀਆਂ ਨੇ ਉਸ ਦੀ ਪ੍ਰਸ਼ੰਸਾ ਨਹੀਂ ਕੋਈ ਕਰਦਾ ਨਿੰਦਾ ਕਰਨ ਲੱਗੇ ਹੋ ਬੀਜੇਪੀ ਵਿਰੋਧੀ ਆ ਬੀਜੇਪੀ ਵਿਰੋਧੀ ਨਹੀਂ ਹੈ ਬੀਜੇਪੀ ਨੇ ਉੱਥੇ 23 ਫਸਲਾਂ ਤੇ ਐਮਐਸਪੀ ਦੇ ਰੱਖੀ ਆ ਠੀਕ ਹੈ ਔਰ ਬੀਜੇਪੀ ਨੇ ਉੱਥੇ ਆ ਆਲੂ ਤੇ ਆ ਜਿੰਨੀਆਂ ਹੋਰ ਸਬਜ਼ੀਆਂ ਨੇ ਇੱਥੇ ਰੁਲਦੀਆਂ ਨੇ ਟਮਾਟਰ ਰੁਲਣ ਲੱਗ ਜਾਂਦੇ ਆ ਸੜਕਾਂ ਤੇ ਔਰ ਲਿਜਾਣ ਤੱਕ ਦਾ ਕਿਸਾਨ ਕੋਲ ਪੈਸਾ ਨਹੀਂ ਹੁੰਦਾ ਜਿਹੜੀ ਪਰਪਾਈ ਯੋਜਨਾ ਕੀਮਤੀ ਉਹ ਬੀਜੇਪੀ ਨੇ ਕੇਂਦਰ ਨੇ ਲਾਗੂ ਕੀਤੀ ਹੋਈ ਆ ਉਹ ਪੈਸਾ ਉਹਨਾਂ ਨੂੰ ਦਿੰਦੇ ਆ ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ ਜਦੋਂ ਕੇਂਦਰ ਪੈਸਾ ਦਿੰਦਾ ਏ ਨਹੀਂ ਆਪ ਦੀ ਗੱਲ ਕਰਦੇ ਇਸ ਕਰਕੇ ਕਿਸਾਨ ਨੂੰ ਮੈਂ ਕਹਿੰਨਾ ਕਿ ਆਪਣਾ ਭਲਾ ਬੁਰਾ ਪਛਾਣੋ ਅਸੀਂ ਤੁਹਾਡੇ ਨਾਲ ਆ ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਆ ਮੈਨੂੰ ਇੱਕੋ ਹੀ ਗੱਲ ਤੇ ਮੇਰੇ ਨਾਲ ਔਖੇ ਹੁੰਦੇ ਸੀ ਕਿ ਭਈ ਮੈਂ ਇਹੀ ਕਹਿੰਦਾ ਸੀ ਸਾਡਾ ਪ੍ਰਧਾਨ ਮੰਤਰੀ ਕਿਸਾਨ ਹਿਤੂ ਆ ਸਾਡੇ ਕਾਨੂੰਨ ਚੰਗੇ ਆ ਔਰ ਸਾਡੀ ਜਿਹੜੀ ਆ ਖੇਤੀ ਦਾ ਕਿਸਾਨਾਂ ਦੇ ਲਈ ਭਲਾ ਜਿਹੜਾ ਅਸੀਂ ਕਰਦੇ ਆ ਉਹ ਸਾਡੀ ਦੂਜਿਆਂ ਨਾਲੋਂ ਬਿਹਤਰ ਆ ਤਾਂ ਉਹਨਾਂ ਨੇ ਕਿਹਾ ਆ ਕਾਨੂੰਨਾਂ ਦਾ ਐਵੇਂ ਝਗੜਾ ਪਾ ਲੈਂਦੇ ਆ ਜਦੋਂ ਇੱਕ ਵਾਰ ਹੱਥ ਜੋੜ ਕੇ ਵੀ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ ਸਾਡੇ ਪ੍ਰਧਾਨ ਮੰਤਰੀ ਜੀ ਨੇ ਵਾਪਸ ਲੈ ਲੇ ਲੋਕਾਂ ਨੂੰ ਗਲਤਫਹਿਮੀ ਪਾਉਣ ਲਈ ਇਹ ਕਾਨੂੰਨ ਲਾਗੂ ਕਰਨਗੇ ਇਹਨੇ ਬਿਆਨ ਦਿੱਤਾ ਉਹਨੇ ਦਿੱਤਾ ਬਿਲਕੁਲ ਲਾਗੂ ਨਹੀਂ ਹੋਣੇ ਅਗਰੇਵ ਸਾਹਿਬ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਪਿੰਡਾਂ ਦੇ ਵਿੱਚ ਭਾਜਪਾ ਦਿੱਤੀ ਤੇ ਦੇ ਨਾਲ ਸਰਵਾਈ ਕਰੀ ਕਿੱतरी ਕਿਹੜਾ ਦੇਖੋ ਪਹਿਲੀ ਗੱਲ ਤਾਂ ਇਹ ਸਿੰਬਲ ਤੇ ਨਹੀਂ ਹੋ ਰਹੀਆਂ ਚੋਣਾਂ ਚੰਗੀ ਗੱਲ ਆ ਅਸੀਂ ਵੀ ਇਹ ਸੱਕ ਜਾਂ ਪਰ ਸਾਡੀ ਪ੍ਰੈਜ਼ੈਂਸ ਸਭ ਜਗ੍ਹਾ ਹੈਗੀ ਆ ਸਾਡੇ ਲੋਕ ਤਿਆਰੀ ਕਰ ਰਹੇ ਆ ਔਰ ਲੋਕਾਂ ਦੀ ਸੇਵਾ ਕਰਨਗੇ ਉੱਥੇ ਕਿਉਂਕਿ ਮਹਾਤਮਾ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਭਾਰਤ ਪਿੰਡਾਂ ਦਾ ਦੇਸ਼ ਆ ਇਹਦੀ ਤਰੱਕੀ ਦਾ ਆਧਾਰ ਇਹਦੇ ਵਿਕਾਸ ਦਾ ਆਧਾਰ ਪਿੰਡਾਂ ਤੋਂ ਹੀ ਬਣਦਾ ਤਾਂ ਪਿੰਡਾਂ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ ਸੇਵਾ ਕਰਨ ਦੀ ਪੰਚਾਇਤਾਂ ਤੇ ਉਹ ਪੰਚਾਇਤਾਂ 'ਚ ਅਸੀਂ ਪਾਰਟਿਸਿਪੇਟ ਨਹੀਂ ਕਰਾਂਗੇ ਤਾਂ ਅਸੀਂ ਪਿੰਡਾਂ ਦੇ ਭਲੇ 'ਚ ਯੋਗਦਾਨ ਕਿੱਦਾਂ ਪਾਵਾਂਗੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਕਿ ਮਿਲ ਕੇ ਆਮ ਸਹਿਮਤੀ ਨਾਲ ਪੰਚਾਇਤਾਂ ਬਣਾਓ ਔਰ ਮਿਲ ਕੇ ਵਿਕਾਸ ਦੇ ਕੰਮ ਕਰੋ ਦੇਸ਼ ਸਾਰਿਆਂ ਦਾ ਹੀ ਹੈ ਜੇ ਸੜਕ ਬਣੇਗੀ ਇੱਕ ਸੜਕ ਦਾ ਨਿਰਮਾਣ ਹੋ ਗਿਆ ਉਹ ਇਹ ਪੁੱਛਦੀ ਕਿ ਤੇਰੀ ਕਿਹੜੀ ਜਾਤੀ ਆ ਕਿਹੜਾ ਤੇਰਾ ਵਰਗ ਆ ਕਿਹੜਾ ਤੇਰਾ ਧਰਮ ਤੂੰ ਅਮੀਰ ਆ ਜਾਂ ਗਰੀਬ ਆ ਉਹ ਸਾਰਿਆਂ ਦੀ ਹੁੰਦੀ ਐ ਇਸੇ ਤਰ੍ਹਾਂ ਮੋਦੀ ਜੀ ਨੇ ਇਸੇ ਕਰਕੇ ਕਿਹਾ ਸਭ ਦਾ ਸਾਥ ਸਭ ਦਾ ਵਿਕਾਸ ਸਭ ਦਾ ਵਿਸ਼ਵਾਸ ਸਭ ਦਾ ਪ੍ਰਯਾਸ ਅਸੀਂ ਉਸ ਮੁਤਾਬਕ ਕੰਮ ਕਰਦੇ ਆਂ ਔਰ ਉਹੀ ਸਾਡੀ ਨੀਤੀ ਰਹਿਣੀ ਆ ਅਸੀਂ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਦੇ 노 ਡਿਸਕ੍ਰਿਮੀਨੇਸ਼ਨ ਠੀਕ ਹੈ ਇਸ ਅਮੀਰ ਬਿੱਟੂ ਨੂੰ ਲੈ ਕੇ ਸਵਾਲ ਹੈ ਲੁਧਿਆਣਾ ਸ਼ਹਿਰ ਮਹਿਸੂਸ ਕਰ ਰਿਹਾ ਹੈ ਕਿ ਅਮੀਰ ਬਿੱਟੂ ਲੁਧਿਆਣਾ ਨੂੰ ਛੱਡਣਾ ਛੱਡ ਗਿਓ ਦੇਖੋ ਇਹ ਤੁਸੀਂ ਬਿੱਟੂ ਜੀ ਤੋਂ ਪੁੱਛੋਗਾ ਚੰਗੀ ਗੱਲ ਆ ਉਹ ਮੋਦੀ ਜੀ ਨੇ ਔਰ ਹਰਮੇਸ਼ਾ ਜੀ ਨੇ ਔਰ ਸਾਡੀ ਪਾਰਟੀ ਨੇ ਮੰਤਰੀ ਬਣਾਏ ਨੇ ਸਾਡੇ ਮਾਨਯੋਗ ਮੰਤਰੀ ਨੇ ਮੈਂ ਕੋਈ ਕਮੈਂਟ ਨਹੀਂ ਕਰਨਾ ਉਹ ਤੁਹਾਡੇ ਲੁਧਿਆਣੇ ਦੇ ਆ ਤੁਸੀਂ ਇੱਥੇ ਪੁੱਛ ਸਕਦੇ ਹੋ ਲੁਧਿਆਣੇ ਦੇ ਸੀ ਪਰ ਲੋਕ ਵਿਰੋਧੀ ਪਾਰਟੀ ਦੀ ਕਹ ਰਹੇ ਨੇ ਕਿ ਉਹ ਲੁਧਿਆਣੇ ਨੂੰ ਅਲਟੀਮਾਟ ਪੈਚੇ ਮੈਂ ਉਸ ਵਿਸ਼ੇ ਤੇ ਮੇਰਾ ਵਿਸ਼ਾ ਨਹੀਂ ਹੈ ਠੀਕ ਹੈ ਨਾ ਗੱਲ ਅੱਜ ਦੀ ਆ ਬੜੀ ਖੁਸ਼ੀ ਦਾ ਕੰਮ ਆ ਕਿ ਨਵੇਂ ਲੋਕ ਸ਼ਾਮਲ ਹੋ ਰਹੇ ਆ ਔਰ ਉਹ ਆਪਦਾ ਅੱਛਾ ਕੰਮ ਕਰਨ ਮੈਂ ਉਹਨਾਂ ਦਾ ਸਵਾਗਤ ਕਰਾਂ ਤੇ ਮੈਂ ਉਸ ਵਿਸ਼ੇ ਤੇ ਬੋਲਾਂ ਤੇ ਜਦੋਂ ਜਦੋਂ ਕੋਈ ਮੌਕਾ ਮੈਨੂੰ ਆਊਗਾ ਨਾ ਉਦੋਂ ਮੈਂ ਬੋਲੂਗਾ ਜ਼ਰੂਰ ਗੱਲ ਕਰੂੰਗਾ ਠੀਕ ਹੈ ਅੱਜ ਦੇਖੋ ਬੜੀ ਖੁਸ਼ੀ ਦਾ ਦਿਹਾੜਾ ਜਦੋਂ ਆਦਰਨੀਏ ਹਰਜੀਤ ਸਿੰਘ ਗਰੇਵਾਲ ਜੀ ਦੀ ਰਣਮਾਈ ਚ ਔਰ ਮੇਰੇ ਵੀਰ ਮੇਜਰ ਸਿੰਘ ਦੇਤਵਾਲ ਜੀ ਦੀ ਪ੍ਰੇਰਣਾ ਦੇ ਨਾਲ ਜੈ ਪ੍ਰਕਾਸ਼ ਜੈਨ ਜੀ ਟੀਟੂ ਬਾਣੀਏ ਜੀ ਦੇ ਨਾਮ ਤੋਂ ਕੁਸ਼ੂਰ ਨੇ ਆਪਣੇ ਬਹੁਤ ਸਾਰੇ ਸਾਥੀਆਂ ਦੇ ਨਾਲ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ ਮੈਂ ਸਾਰਿਆਂ ਦਾ ਸਵਾਗਤ ਕਰਦਾ ਦੇਖੋ ਜਿਸ ਢੰਗ ਦੇ ਨਾਲ ਅੱਜ ਇੱਕ ਵਿਚਾਰਿਕ ਤੌਰ ਤੇ ਹਰ ਪੰਜਾਬੀ ਵਕਲਬ ਦੇ ਰੂਪ ਨੂੰ ਨਜ਼ਰ ਆ ਰਿਹਾ ਭਾਰਤੀ ਜਨਤਾ ਪਾਰਟੀ ਜਿਸ ਢੰਗ ਦੇ ਨਾਲ ਪੰਜਾਬ ਦੇ ਨਾਲ ਤੱਕਾ ਹੋ ਰਿਹਾ ਪੰਜਾਬ ਦੇ ਨਾਲ ਘਾਣ ਹੋ ਰਿਹਾ ਹਰ ਖੇਤਰ ਦੇ ਵਿੱਚ ਪੰਜਾਬ ਪਿੱਛੜਦਾ ਜਾ ਰਿਹਾ ਤਾਂ ਉਹਨਾਂ ਬਹੁਤ ਸਾਰੇ ਸਵਾਲ ਮੇਰੇ ਵੀਰ ਨੇ ਟਿਟੂ ਜੀ ਨੇ ਵੀ ਚੱਕੇ ਨਾ ਬਈ ਕਿਸੇ ਦੀ ਨਜ਼ਰ ਨਹੀਂ ਉਹਨਾਂ ਦੇ ਉੱਤੇ ਜਾਂਦੀ ਸਰਕਾਰ ਭੁੱਲ ਚੁੱਕੀ ਹੈ ਉਹਨਾਂ ਚੀਜ਼ਾਂ ਨੂੰ ਸੋ ਅੱਜ ਇਹ ਭੁਗਤ ਰਹੇ ਆ ਪੰਜਾਬ ਦੀ ਜਨਤਾ ਔਰ ਪੰਜਾਬ ਦੀ ਜਨਤਾ ਪੰਜਾਬ ਦੀ ਰਹਿਨਮਾਈ ਕਰਨ ਵਾਲੇ ਸਾਰੇ ਇਸ ਗੱਲ ਤੋਂ ਖਫਾ ਨੇ ਔਰ ਉਹਨਾਂ ਨੂੰ ਵਿਕਲਪ ਦੇ ਰੂਪ ਚ ਮਾਨੀਏ ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਨਜ਼ਰ ਆ ਰਹੀ ਆ ਔਰ ਅੱਜ ਦਾ ਇਹ ਜੁਆਇਨਿੰਗ ਵੀਸ ਕਰਨ ਨੂੰ ਦਰਸਾਉਂਦਾ ਸੋ ਮੈਂ ਜਿਹਨਾਂ ਭਰਾਵਾਂ ਨੇ ਅੱਜ ਜੁਆਇਨ ਕੀਤਾ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਉਹਨਾਂ ਨੂੰ ਬਹੁਤ-ਬਹੁਤ ਜੀ ਆਇਆਂ